ਗੁਰੂ ਸਾਹਿਬ ਦੇ ਜੋ ਸਾਨੂੰ ਸੁਮੱਤ ਹੈ, ਉਹ ਹਰੇਕ ਦਾ ਸਤਿਕਾਰ ਕਰਨਾ, ਹਰੇਕ ਨਾਲ ਪਿਆਰ ਕਰਨਾ। ਏਕ ਪਿਤਾ ਏਕਸ ਕੇ ਹਮ ਬਾਰਕ। ਔਰ ਅੱਜ ਦੇ ਦਿਨ ਤੇ ਜਿਹੜੀ ਬਹੁਤ ਵੱਡੀ ਆਬਾਦੀ ਹੈ ਪੰਜਾਬ ਦੀ, ਦੇਸ਼ ਦੀ, ਸਾਡੇ ਈਦ ਦੀ ਵਧਾਈ ਅੱਜ ਮੈਂ ਸਮੁੱਚੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਪ੍ਰੋਫਿਟ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜੇ ਦੇਸ਼ ਤਰੱਕੀ ਕਰੂਗਾ, ਇਹ ਤਰੱਕੀ ਤਦੇ ਹੋ ਸਕਦੀ ਹੈ ਜੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਆਪਸੀ ਪਿਆਰ, ਇੱਕ ਦੂਜਿਆਂ ਦੇ ਕੋਈ ਪਵਿੱਤਰ ਦਿਹਾੜੇ ਹੋਣ, ਤਿਉਹਾਰ ਹੋਣ, ਉਹਨਾਂ ਨੂੰ ਜਿੰਨੀ ਸ਼ਰਧਾ ਨਾਲ, ਪਿਆਰ ਨਾਲ, ਪ੍ਰੇਮ ਨਾਲ ਮਨਾਵਾਂਗੇ, ਇਹਦੇ ਨਾਲ ਕਮਿਊਨਿਟੀਜ਼ ਦਾ ਪਿਆਰ ਔਰ ਇੱਕ ਦੂਜੇ ਦਾ ਧਰਮ ਪ੍ਰਤੀ ਸਾਡਾ ਸਤਿਕਾਰ ਵਧੂਗਾ ਔਰ ਅਸੀਂ ਇੱਕ ਦੂਜੇ ਦੀ ਭਾਵਨਾ ਦਾ ਸਤਿਕਾਰ ਕਰ ਸਕਾਂਗੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦਾਸ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਵਧੀਆ ਰਹੂ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲੇ ਇਲੈਕਸ਼ਨਾਂ ਨੂੰ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਹੈ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ। ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ ਨਹੀਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ 70% ਲੋਕ ਜਾਂ ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਹੈ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲਣਾ, ਕਿਉਂਕਿ ਪੰਜਾਬ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ 3.75 ਲੱਖ ਕਰੋੜ ਦਾ ਕਰਜ਼ਾ ਚੜ ਗਿਆ ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਦੇਖੋ, ਜੇ ਅਡਾਨੀ ਦੇ ਪੋਰਟ ਤੋਂ ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰ ਤੋਂ, ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ, ਪਾਕਿਸਤਾਨ ਨੂੰ ਹੋ ਸਕਦਾ, ਤੇ ਫਿਰ ਭਾਈ ਵਾਘੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡੇ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ, ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ ਆ, ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਦੂਜੀ ਗੱਲ, ਉਹ ਕੌਮ ਖਾਤਰ, ਇਨਸਾਫ ਖਾਤਰ ਜੋ ਕਾਂਗਰਸ ਨੇ ਉਸ ਵੇਲੇ ਜ਼ੁਲਮ ਢਾਇਆ ਸੀ, ਜੋ ਦੰਗੇ, ਜੈਨੋਸਾਈਡ ਉਹਨਾਂ ਨੇ ਕੀਤਾ ਜਾਂ ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਦਾਗ ਕੇ ਅਟੈਕ ਕਰਾਇਆ, ਉਹਦੇ ਨਤੀਜੇ ਤੋਂ ਬੰਦੀ ਸਿੰਘ ਪੈਦਾ ਹੋਏ ਸੀ। ਅੱਜ ਉਹਨਾਂ ਨੇ 28 28 ਸਾਲ ਸਜ਼ਾ ਪੂਰੀ ਕਰ ਲਈ ਹੈ। ਇੱਕ ਪਾਸੇ ਤੁਸੀਂ ਰਾਮ ਰਹੀਮ ਨੂੰ 2 ਸਾਲ ਬਾਅਦ ਲੈ ਆਉਂਦੇ ਹੋ, ਮੰਤਰੀ ਜਾ ਕੇ ਉਹਦੇ ਨਾਲ ਸਟੇਜ ਸਾਂਝੀ ਕਰਦੇ ਆ। ਤੇ ਇਹ ਜਿਹੜੇ ਦੋਹਰੇ ਮਾਪਦੰਡ ਨੇ, ਚਾਹੇ ਬਿਲਕਿਸ ਬਾਨੂ ਦੇ ਕੇਸ ਹੈ, ਹੁਣ ਸੁਪਰੀਮ ਕੋਰਟ ਨੇ ਅਖੀਰ 'ਚ ਦਖਲ ਦੇਣਾ ਪਿਆ ਤੇ ਉਹ ਸਾਰੇ ਅੰਦਰ ਕਰਨੇ ਪਏ, ਉਦੋਂ ਭਾਜਪਾ ਨੇ ਰਿਹਾ ਕਰਦੇ। ਔਰ ਜਦ ਕਿ 550 ਸਾਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਵਾਲੇ ਦਿਨ ਸਰਕਾਰ ਦੀ ਆਪਣੀ ਨੋਟੀਫਿਕੇਸ਼ਨ ਹੈ ਕਿ ਇਹ ਰਿਹਾ ਹੋਣੇ ਚਾਹੀਦੇ। There is no rule in this world ਕਿ 28 ਸਾਲ ਜਿਹਨੇ ਪੂਰੀ ਕਰਤੀ, ਉਹਨੂੰ ਤੁਸੀਂ ਅੰਦਰ ਰੱਖ ਸਕਦੇ ਹੋ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਲਈ। ਸੋ ਚਾਹੇ ਉਹ ਸੀ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ ਢਾਹ ਦਿੱਤਾ ਗਿਆ ਸੀ, ਉਦੋਂ ਐਮਸੀਡੀ ਭਾਜਪਾ ਦੀ ਸੀ, ਉਹਦੇ ਤੋਂ ਬਾਰੇ ਕੋਈ ਅੱਜ ਤੱਕ ਗੱਲ ਨਹੀਂ। ਅਸੀਂ ਤਾਂ ਕਿਹਾ ਵੀ, ਪ੍ਰਧਾਨ ਸਾਹਿਬ ਨੇ ਵੀ ਬੇਨਤੀ ਕੀਤੀ ਕਿ ਉਹਨਾਂ ਨੂੰ ਜ਼ਮੀਨ ਮਿਲੇ, ਭਾਵੇਂ ਸਮਾਜ ਆਪਦੇ ਲੈਵਲ ਤੇ ਵੀ ਬਣਾ ਸਕਦਾ, ਮਗਰ ਇਹ ਪ੍ਰਧਾਨ ਸਾਹਿਬ ਦੀ ਵੀ ਸੀਗੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ, ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ, ਤੇ ਜੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵੇ, ਅਸੀਂ ਵੀ ਕਰਨਾ ਚਾਹਾਂਗੇ, ਮਗਰ ਉਹਦੀ ਸੁਣਵਾਈ ਕੋਈ ਨਹੀਂ, ਪੰਜਾਬ ਦੀ ਇਕਨੋਮੀ ਵਾਸਤੇ ਕੋਈ ਸੁਣਵਾਈ ਨਹੀਂ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦ ਪੰਜਾਬ ਦੀ ਸੁਣਵਾਈ ਨਹੀਂ ਹੋ ਰਹੀ ਸੀ, ਤੇ ਫਿਰ ਇਹ ਗੱਠਜੋੜ ਪੋਸੀਬਲ ਨਹੀਂ ਸੀ।
ਸਰ, ਹਰਿਆਣਾ 'ਚ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਸੈਣੀ ਸਰਕਾਰ ਨੇ ਗੁਰਦੁਆਰਿਆਂ ਦੇ ਖਾਤੇ ਜਿਹੜੇ ਫਰੀਜ਼ ਕਰ ਦਿੱਤੇ ਆ, ਇਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਬੈਟਰ ਇਹਦਾ ਜਵਾਬ ਪ੍ਰਧਾਨ ਜੀ ਆਪ ਦੇਣਗੇ ਜੀ, ਇਹ ਪ੍ਰਧਾਨ ਜੀ ਦੱਸਣਗੇ ਜੀ।
ਜਿਹੜੀ ਭਗਵੰਤ ਮਾਨ ਤੇ
ਤੁਸੀਂ ਆਹ ਲੈ ਲਓ, ਤੁਸੀਂ ਜਵਾਬ ਦੇ ਦਿਓ ਜੀ ਪਹਿਲਾਂ। ਆਹ ਲੈ ਲਓ ਗੁਰਦੁਆਰੇ ਵਾਲਾ ਜਿਹੜਾ।
ਦੇਖੋ, ਅਸੀਂ ਜਿੱਦਣ ਹਰਿਆਣਾ ਕਮੇਟੀ ਹੋਂਦ ਚ ਐਕਟ ਬਣ ਕੇ ਆਈ ਸੀ, ਅਸੀਂ ਉਦੋਂ ਵੀ ਖਾਸਾ ਜ਼ਾਹਰ ਕੀਤਾ ਸੀ ਕਿ ਉਹਦੇ ਵਿੱਚ ਇੱਕ ਇੰਨੀ ਮੱਦ ਪਾਈ ਸੀ ਕਿ ਕਦੋਂ ਵੀ ਕਿਤੇ ਡਿਸਪਿਊਟ ਹੋਵੇ ਤਾਂ ਉਹਨੂੰ ਐਡਮਿਨਿਸਟ੍ਰੇਟਰ ਉੱਥੇ ਲਾਇਆ ਜਾ ਸਕਦਾ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਐਕਟ ਹੈ, ਉਹਦੀ ਮੁੱਢੋਂ ਹੀ ਉਲੰਘਣਾ ਸੀ।
ਸੋ ਜਿਹੜਾ ਖਾਸਾ ਸੀ ਅੱਜ ਉਹ ਪੂਰਾ ਹੋ ਗਿਆ। ਹੁਣ ਉੱਥੇ ਕੱਲ੍ਹ ਜੋ ਉੱਥੇ ਮੁਜ਼ਾਹਰਾ ਕਰ ਰਹੇ ਸੀਗੇ ਸਾਰੇ EMPLOYEES, ਤੇ ਉਹਦਾ ਹੁਣ ਐਡਮਿਨਿਸਟ੍ਰੇਟਰ ਕਿਹੜਾ ਲਾਇਆ, ਜਿਹੜਾ ਐਡੀਸ਼ਨਲ ਸੈਕਟਰੀ ਆਪਣੇ ਹੈਗਾ ਤੁਹਾਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸੋ ਮੈਂ ਸਮਝਦਾ ਜੇ ਸਿੱਧੇ ਤੌਰ ਤੇ ਸਰਕਾਰ ਇੱਦਾਂ ਦੇ ਕੰਮ ਕਰਨ ਲੱਗ ਪਈ, ਇਹੋ ਹੀ ਤਾਂ ਅਸੀਂ ਕਹਿੰਦੇ ਸੀ, ਤੇ ਉਹ ਜਿਹੜਾ ਅਸੀਂ ਕਹਿੰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਅਕਾਲੀ ਦਲ ਕਹਿੰਦਾ ਸੀ, ਉਹ ਅੱਜ ਕੱਲ੍ਹ ਪ੍ਰੂਫ ਹੋ ਗਈ ਆ ਕਿ ਜੋ ਅਸੀਂ ਕਹਿੰਦੇ ਸੀ ਉਹ ਸਹੀ ਹੋਇਆ। ਤੇ ਜਿਹੜੀਆਂ ਸਰਕਾਰਾਂ ਵੀ ਧਰਮ 'ਚ ਦਖਲਅੰਦਾਜ਼ੀ ਕਰਦੀਆਂ, ਉਹਨਾਂ ਦਾ ਆਪਾਂ ਪਿਛੋਕੜ ਵੀ ਫਿਰ ਆਪਾਂ ਇਤਿਹਾਸ ਵੀ ਦੇਖਦੇ ਹਾਂ।
ਹਰਿਆਣੇ ਦੇ ਸਿੱਖਾਂ ਨੂੰ ਕੀ ਅਪੀਲ ਆ ਜੀ, ਹਰਿਆਣੇ ਦੇ ਸਿੱਖਾਂ ਨੂੰ ਜਿਹੜੇ?
ਦੇਖੋ
ਹਰਿਆਣੇ ਦੇ ਸਿੱਖਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਇੱਕ ਬੜਾ ਵੱਡਾ ਇੱਕ ਸਬਰ ਸੰਤੋਖ ਤੋਂ ਕੰਮ ਲੈ ਕੇ ਸ਼੍ਰੀ ਅਕਾਲ ਤਖਤ ਦੀ ਤਾਬੇ ਆ ਜਾਣਾ ਚਾਹੀਦਾ, ਕਿਉਂਕਿ ਗੁਰਦੁਆਰੇ ਦੇ ਪ੍ਰਬੰਧਾਂ ਦੇ ਵਿੱਚ ਜੋ ਉੱਥੇ ਲਾਨੈਸਨੈਸ, ਜੋ ਮੇਰੀਆਂ ਰਿਪੋਰਟਾਂ।
ਇੱਥੇ ਵੀ ਲੁੱਟ ਦੀ ਜਿੰਨੀ ਮਰਜ਼ੀ ਰੇਤ ਲਿਆਓ, 6 ਰੁਪਈਏ ਕਿਊਬਿਕ ਫੀਟ ਜਮ੍ਹਾਂ ਕਰਾਓ ਤੇ ਤੁਹਾਨੂੰ ਲੀਗਲਾਈਜ਼ ਕਰ ਦਿੰਦੇ, ਜਦ ਕਿ ਹਿਮਾਚਲ ਤੋਂ ਇਲੀਗਲ ਮਾਈਨਿੰਗ ਅਲਾਊਡ ਹੀ ਨਹੀਂ ਹੈ, ਐਕਸਪੋਰਟ ਆਫ ਮਿਨਰਲਸ ਅਲਾਊਡ ਹੀ ਨਹੀਂ। ਹਾਈ ਕੋਰਟ ਨੇ ਜਦ ਖਚਾਈ ਕੀਤੀ, ਐਡਵੋਕੇਟ ਜਨਰਲ ਮਾਫੀ ਮੰਗ ਕੇ ਆਇਆ। ਮਗਰੋਂ ਬਣਾਈ ਕਿਹਨੇ ਸੀ ਪਾਲਿਸੀ? ਭਗਵੰਤ ਮਾਨ ਨੇ, ਆ ਗੱਬੂ ਗੋਸ਼ੇ ਨੇ। ਵਜ਼ੀਰ ਤਾਂ ਇਹਨਾਂ ਨੇ ਤਿੰਨ ਹਟਾਤੇ ਆਪਦੇ। ਪਹਿਲਾਂ ਗੱਬੂ ਗੋਸ਼ਾ ਹਟਾਇਆ, ਗੱਬੂ ਗੋਸ਼ੇ ਨੂੰ ਜਾਣਦੇ ਹੋ ਨਾ, ਉਹ ਜਿਹੜਾ ਤਗੜਾ ਹੋ ਗਿਆ। ਉਹ ਭਰਾਵਾ ਹੁਣ ਦੀ ਸਰਕਾਰ ਦੀ ਗੱਲ ਕਰ ਰਹੇ ਆ, ਜਿਹੜਾ ਕਿ ਉਹ ਭਗਵੰਤ ਪਹਿਲਾਂ ਉਹਨੂੰ ਹਟਾਇਆ ਬੈਂਸ ਨੂੰ, ਫਿਰ ਉਸ ਤੋਂ ਬਾਅਦ ਮੀਤ ਹੇਰ ਹਟਾਇਆ, ਹੁਣ ਜੋੜਾ ਮਾਜਰਾ ਵੀ ਹਟਾਉਣਾ ਪੈ ਜਾਣਾ।
ਸਰ, ਆਟਾ ਦਾਲ ਸਕੀਮ ਦੇ ਉੱਤੇ ਜਿਹੜਾ ਆਟੇ ਦੀ ਪਸਾਈ ਦੇ ਉੱਤੇ
ਰਲੀ ਮਿਲੀ
ਸਰ, ਦਲ ਬਦਲੀਆਂ ਦਾ ਜ਼ੋਰ ਬਣਾ ਰਿਹਾ ਪਿੱਛੇ ਜਿਹੇ, ਕੀ ਇਹ ਮਜਬੂਰੀ ਬਣਦੀ ਹੈ ਕਿ ਜਾਂ ਜ਼ਰੂਰੀ ਹੋ ਜਾਂਦਾ?
ਨਹੀਂ, ਸਾਰਿਆਂ ਨੂੰ ਇੱਕੋ ਰੰਗ 'ਚ ਨਾ ਰੰਗੋ।
ਸਰ, ਤੁਸੀਂ ਦੱਸੋ ਨਾ, ਤੁਸੀਂ ਕਿੱਦਾਂ ਦੇਖਦੇ, ਅਕਾਲੀ ਦਲ ਕਿੱਦਾਂ ਦੇਖਦਾ?
ਨਹੀਂ, ਤੁਸੀਂ ਐ ਕਰੋ, ਨਹੀਂ ਵੇਖੋ,
ਡਾਕਟਰ ਲਖਵੀਰ ਦਾ ਕੀ?
ਹਾਂਜੀ।
ਹਾਂਜੀ,
ਡਾਕਟਰ ਲਖਵੀਰ ਜੀ ਸ਼ਾਮਲ ਹੋਏ ਨੇ। ਹਾਂ,
ਮੈਨੂੰ ਤਾਂ ਆਪ ਉਹਨਾਂ ਦਾ ਨਹੀਂ ਪਤਾ ਜੀ, ਇਹ ਤਾਂ ਪਾਰਟੀ ਨੇ,
ਨਹੀਂ ਨਹੀਂ, ਅੱਛਾ, ਤੁਹਾਡੀ ਪਾਰਟੀ ਦੇ ਸ਼ਾਮਲ ਧਾਕੜ ਅਫਸਰ।
ਚਲੋ ਪਾਰਟੀ ਨੇ ਦੇਖਣਾ ਜੀ। ਮੈਂ ਤਾਂ ਟਿਕਟ ਆਪ, ਅਸੀਂ ਤਾਂ ਆਪ ਮੰਗਦੇ ਹਾਂ ਜੀ ਜਾ ਕੇ, ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਫੈਸਲਾ ਪਾਰਟੀ ਪ੍ਰਧਾਨ ਜਾਂ ਪਾਰਟੀ ਦੀ ਲੀਡਰਸ਼ਿਪ ਨੇ ਜਾਂ ਧਾਮੀ ਸਾਹਿਬ ਨੂੰ ਵੱਧ ਪਤਾ ਹੋਣਾ, ਮੈਨੂੰ ਗਰੀਬ ਨੂੰ ਕੀ ਪਤਾ ਜੀ।
ਮਜੀਠੀਆ ਸਾਹਿਬ, ਤੁਸੀਂ ਲੜ ਰਹੇ ਹੋ ਲੋਕ ਸਭਾ?
ਹਾਂਜੀ, ਤੁਸੀਂ ਲੜਾ ਰਹੇ ਆ, ਪਾਰਟੀ ਨੇ ਨਹੀਂ ਮੈਨੂੰ ਕਿਹਾ ਹਾਲੇ ਤੱਕ।
ਤੁਸੀਂ ਲੜ ਰਹੇ ਹੋ ਲੋਕ ਸਭਾ?
ਅਖਬਾਰ 'ਚ ਤਾਂ ਚੈਨਲਾਂ 'ਚ ਹੀ ਸੁਣ ਲੈਣੇ, ਤਾਜ਼ਾ ਖਬਰ ਅਨਾਉਂਸ ਹੋ ਗਈ, ਉਹ ਲੋਕ ਸ਼ਾਮ ਤੱਕ ਵਧਾਈ ਦੇ ਦਿੰਦੇ, ਅਗਲੇ ਦਿਨ ਫਿਰ ਪਤਾ ਲੱਗਦਾ ਹਾਲੇ ਤਾਂ ਮਿਲੀ ਨਹੀਂ।
ਪੰਜਾਬ ਦਾ ਕਰੋੜਾਂ ਰੁਪਈਏ ਦਾ ਜਿਹੜਾ ਕਰੋੜਾਂ ਰੁਪਈਆ ਆ ਜਿਹੜਾ ਛਪਾਈ ਦੇ ਉੱਤੇ ਲਾਤਾ ਭਗਵੰਤ ਮਾਨ ਸਰਕਾਰ ਨੇ, ਜਿਹੜਾ ਆਟੇ ਦਾਲ ਦੀ ਸਕੀਮ ਦੇ ਉੱਤੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਿਹਦੇ ਬਾਰੇ ਜੀ?
ਜਿਹੜੀ ਆਟਾ ਘਰ ਘਰ ਆਟਾ ਫੋਟੋ ਦੇ।
ਜਿਹੜੀ ਫੋਟੋ ਲੱਗੀ ਆਟੇ ਦਾਲ ਸਕੀਮ ਤੇ ਦੋਨਾਂ ਦੀ, ਕੇਜਰੀਵਾਲ ਦੀ ਤੇ ਇੱਕ ਸਾਈਡ ਤੋਂ ਲੱਗੀ ਭਗਵੰਤ ਮਾਨ।
ਦੇਖੋ, ਇੱਕ ਅਫਸੋਸ ਦੀ ਗੱਲ ਹੈ ਜੀ, ਇਹ ਜਿਹੜੀ ਫੋਟੋ ਫਾਟੋ ਦੀ ਗੱਲ ਹੈ ਨਾ, ਇੱਕ ਭਗਵੰਤ ਮਾਨ ਬੜਾ ਰੌਲਾ ਪਾਉਂਦਾ ਹੁੰਦਾ ਸੀ ਉਸ ਵੇਲੇ ਜਦੋਂ ਸਾਡੀਆਂ ਸਰਕਾਰਾਂ ਜਾਂ ਬਾਅਦ ਦੀਆਂ ਸਰਕਾਰਾਂ, ਦੇਖੋ ਜੀ ਇਹਨਾਂ ਨੇ ਹਰ ਗੱਲ ਤੇ ਫੋਟੋ ਲਾ ਛੱਡੀ। ਮੈਨੂੰ ਲੱਗਦਾ ਇਹ ਤੇ ਇਹਨੇ ਤਾਂ ਕਸਰ ਸਾਰੀਆਂ ਹੀ ਹੱਦਾਂ ਟਪਾਤੀਆਂ।
1000 ਕਰੋੜ ਹੀ ਰੱਖ ਛੱਡਿਆ ਕਿ ਜਿਹਨੇ ਮੇਰੀ ਫੋਟੋ ਖਿੱਚ ਮੇਰੀ, ਕੱਲੀ ਇੱਕੋ ਕੰਮ ਰੱਖਿਆ। ਮੈਨੂੰ ਲੱਗਦਾ ਉੱਥੇ ਆਪ ਦੀ ਡਾਕਟਰ ਸਾਹਿਬ ਅੱਗੇ ਵੀ ਰੱਖ ਦਿੰਦਾ ਹੋਣਾ ਕਿ ਇਹ ਫੋਟੋ ਵੇਖੀ ਜਾਇਆ ਕਰ ਸਾਰਾ ਦਿਨ, ਉਹਨੂੰ ਤਸੱਲੀ ਨਹੀਂ ਹੋਣ ਦੀ।
ਸਰ ਮਲੂਕਾ।
ਔਰ ਅੱਜ ਲੋਕਾਂ ਨੂੰ ਨਾ ਆਟਾ ਦਾਲ ਮਿਲ ਰਿਹਾ, ਨਾ ਐਸਸੀ ਸਕਾਲਰਸ਼ਿਪ ਮਿਲ ਰਹੀ ਹੈ, ਨਾ ਸਕੂਲਾਂ 'ਚ ਕਿਤਾਬਾਂ ਮਿਲ ਰਹੀਆਂ ਨੇ, ਨਾ ਵਰਦੀ ਮਿਲ ਰਹੀਆਂ, ਹਸਪਤਾਲਾਂ ਜਾਂ ਹਰ ਦਾ ਹਾਲਾਤ ਤੁਸੀਂ ਵੇਖ ਲਓ ਕੀ। Thank you.
Thank you.